ਕਿ ਉੱਥੇ ਉਹਨਾਂ ਨੇ ਹਵਨ ਵੀ ਕਰਾਏ ਆ, ਉੱਥੇ ਉਹਨਾਂ ਨੇ ਸ਼ਰਾਧ ਵੀ ਕੀਤੇ ਆ, ਟੱਲ ਵੀ ਖੜਕਾਉਂਦੇ ਆ, ਠੀਕ ਹੈ, ਉੱਥੇ ਪਲੰਘਾਂ ਦੀ ਪੂਜਾ ਵੀ ਕੀਤੀ ਜਾਂਦੀ ਆ।
ਜੀ ਹੂੰ ਜੀ
ਉਹਨੂੰ ਤਖਤ ਸ਼੍ਰੀ ਰਾਜਾ ਨਾਭ ਕਮਲ ਰਾਜਾ ਸਾਹਿਬ ਆ, ਮਜਾਰਾ ਸਾਹਿਬ, ਰਾਜਾ ਸਾਹਿਬ, ਇਦਾਂ ਕਰਕੇ ਇਹਨਾਂ ਲੋਕਾਂ ਨੇ ਉਸ ਸਾਧੂ ਨਾਲ ਬੇਇਨਸਾਫੀ ਕੀਤੀ ਆ।
ਜੀ
ਉਹਨੇ ਜੀਂਦੇ ਜੀ ਆਪਦੀ ਪੂਜਾ ਨਹੀਂ ਕਰਾਈ, ਇਹਨਾਂ ਨੇ ਉਹਨਾਂ ਦਾ ਸੰਸਕਾਰ ਕਰਾ ਕੇ ਤੇ ਉੱਥੇ ਮਜ਼ਾਰਾ ਬਣਾ ਲਿਆ।
ਜੀ
ਉੱਥੇ ਪਾਲਕੀਆਂ ਸੋਨੇ ਦੀਆਂ ਬਣਾ ਕੇ ਮੱਥੇ ਟੇਕਣੇ ਸ਼ੁਰੂ ਕਰਤੇ, ਹੋਰ ਪੂਜਾ ਸ਼ੁਰੂ ਕਰਤੀ।
ਜੀ।
ਉਹ ਤਾਂ ਕਹਿੰਦੇ ਸੀ ਕਿ ਸਾਡੇ ਕੋਲ ਇਦਾਂ ਦਾ ਕੁਝ ਨਹੀਂ, ਮੇਰੇ ਕੋਲ ਤਾਂ ਹੁਣ ਇੰਨਾ ਕੁਝ ਆ ਗਿਆ ਹੋਇਆ ਜਨਰਲ ਸਟਾਫ, ਹਨਾ। ਤੇ ਅਰਦਾਸ ਨੂੰ ਵੀ ਉਹਨਾਂ ਨੇ ਬਦਲਣ ਦੀ ਕੁਝ ਹੀ ਹਰਕਤ ਕੀਤੀ ਆ, ਜਿਹਦੇ ਚ ਉਹ ਅਰਦਾਸ ਦੀ ਸਮਾਪਤੀ ਤੋਂ ਮਗਰੋਂ
ਪ੍ਰਧਾਨ ਜੀ, ਇਹਨੂੰ ਆਪਾਂ ਮਜ਼ਾਰ ਕਵਾਂਗੇ, ਡੇਰਾ ਕਵਾਂਗੇ ਜਾਂ ਗੁਰਦੁਆਰਾ ਕਵਾਂਗੇ, ਕੀ ਕਵਾਂਗੇ?
ਮੈਂ ਤੁਹਾਨੂੰ ਦੱਸਦਾ ਨਾ ਵੀ ਉਹਨਾਂ ਨੇ ਅਰਦਾਸ ਨੂੰ ਵੀ ਬਦਲਣ ਦੀ ਕੁਝ ਹੀ ਹਰਕਤ ਕੀਤੀ ਆ, ਵੀ ਅਰਦਾਸ ਦੀ ਸਮਾਪਤੀ ਤੋਂ ਬਾਅਦ ਜਕਾਰੇ ਤੋਂ ਬਾਅਦ ਉਹਨਾਂ ਨੇ ਰਾਜਾ ਦੀ ਜੈ ਦੇ ਜਕਾਰੇ ਲਾਏ ਆ।
ਜੀ
ਅੰਤ ਵਿੱਚ ਫੇਰ ਕਹਿੰਦੇ ਰਾਜਾ ਬਲੀ ਕਰ ਭਲੀ, ਇਹ ਵੱਡੀ ਤਹੀਨ ਹੈ।
ਜੀ
ਫਿਰ ਉਹਨਾਂ ਨੇ ਜਿਹੜਾ ਨਿਸ਼ਾਨ ਸਾਹਿਬ ਲਾਇਆ ਹੋਇਆ ਉਹਦੇ ਉੱਤੇ ਮੋਰ ਦੇ ਖੰਭ ਲਾਏ ਆ, ਉੱਥੇ ਟੱਲ ਬੰਨੇ। ਜਦੋਂ ਗੁਰੂ ਨਾਨਕ ਸਾਹਿਬ ਦੇ ਨਿਰਮਲ ਤੇ ਨਿਆਰੇ ਪੰਥ ਦੇ ਸਿਧਾਂਤ ਨੂੰ ਛਿੱਕੇ ਤੇ ਟੰਗ ਕੇ ਗੁਰੂ ਸਿਧਾਂਤ ਨੂੰ ਰੋਲਿਆ ਜਾ ਰਿਹਾ, ਉਹਦੀ ਤਕਲੀਫ ਹੁੰਦੀ ਆ। ਹੁਣ ਉਹਨਾਂ ਦਾ ਮਹਾਂਪੁਰਸ਼ ਆ, ਉਹਨਾਂ ਨੂੰ ਹੋਇਆ।
ਜੀ
ਇਹ ਸਾਰੀ ਗੱਲ ਤੋਂ ਪ੍ਰਤੀਤ ਹੁੰਦਾ ਕਿ ਉੱਥੇ ਗੁਰੂ ਘਰ ਵਾਲੀ ਕੋਈ ਗੱਲ ਨਹੀਂ ਹੈਗੀ, ਉਹ ਉਹਨਾਂ ਦਾ ਇੱਕ ਡੇਰਾ, ਸੰਪਰਦਾਇ ਮਰਜ਼ਾਦਾ ਉੱਥੇ ਚੱਲਦੀ ਆ।
ਜੀ
ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਕਿਵੇਂ ਚੱਲ ਗਏ? ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉੱਥੇ ਜਾ ਕੇ ਸਾਰੀਆਂ ਅਨੁਮਤੀ ਗੱਲਾਂ ਹੋਣ ਤੇ ਉੱਥੇ ਜਾ ਕੇ ਆਪਦੀਆਂ ਸਟੇਟਮੈਂਟਾਂ ਦਿੰਦਾ। ਹੁਣ ਸ੍ਰੀ ਅਕਾਲ ਤਖਤ ਸਾਹਿਬ ਇਹਨਾਂ ਸਿਆਸੀ ਆਗੂਆਂ ਤੇ ਵਿੱਚ ਹੀ ਕਾਂਗਰਸੀਆਂ ਤੇ ਤੇ ਵਿੱਚ ਹੀ ਅਕਾਲੀਆਂ ਤੇ ਕੀ ਸੱਦ ਕੇ ਕਾਰਵਾਈ ਨਹੀਂ ਕਰੇਗਾ?
ਜੀ
ਕੀ ਸੈੱਟ ਨੂੰ ਸਹਿਯੋਗ ਕਰਨ ਦੀ ਗੱਲ ਕਹਿ ਕੇ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇੱਕ ਤਰ੍ਹਾਂ ਨਾਲ ਫਰਕ ਵਿਹਲੇ ਹੋ ਜਾਣਗੇ ਕਿ ਮੈਂ ਮੇਰਾ ਕੰਮ ਨਿਬੜ ਗਿਆ, ਮੇਰੀ ਜ਼ਿੰਮੇਵਾਰੀ ਨਿਬੜ ਗਈ?
ਹੂੰ ਜੀ
ਸੈੱਟ ਆਪਦਾ ਕੰਮ ਕਰ ਰਹੀ ਆ ਤੇ ਉਹਨੂੰ ਕਰਨ ਕਿਉਂ ਨਹੀਂ ਦਿੰਦੇ?
ਜੀ
ਕਿਉਂਕਿ ਸੁਖਬੀਰ ਬਾਦਲ ਦੀਆਂ ਸੱਜੀਆਂ ਖੱਬੀਆਂ ਬਾਹਾਂ ਅਰੈਸਟ ਕੀਤੀਆਂ ਹੋਈਆਂ। ਇਹ ਚਾਹੁੰਦੇ ਆ ਕਿ ਇਹ ਗੱਲ ਨੂੰ ਸਿਆਸੀ ਕਾਵਾਂ ਰੌਲੀ 'ਚ, ਜਾਂਚ ਨੂੰ ਸਿਆਸੀ ਕਾਵਾਂ ਰੌਲੀ 'ਚ ਇੱਥੇ ਹੀ ਸਮਾਪਤ ਕਰ ਦਿੱਤਾ ਜਾਵੇ ਤੇ ਜਿਹੜੀ ਗੱਲ ਅੱਗੇ ਨਾ ਵਧ ਸਕੇ ਤਾਂ ਕਿ ਅਸਲੀ ਸਾਜ਼ਿਸ਼ਕਰਤਾ ਨਾ ਨੰਗੇ ਹੋ ਸਕਣ। ਇੱਥੇ ਇੱਕ ਵੱਡੀ ਕਹਾਣੀ ਘੜਨ ਦੀ ਕੋਸ਼ਿਸ਼ ਕੀਤੀ ਜਾਂਦੀ ਕੁਝ ਵੀਰਾਂ ਵੱਲੋਂ, ਇਹ ਜੀ ਡੇਰਾ ਨਹੀਂ ਹੈ, ਇਹ ਗੁਰਦੁਆਰਾ ਹੈ, ਇੱਥੇ ਮੁੱਖ ਮੰਤਰੀ ਨੇ ਗੁਰੂ ਘਰ ਨਾਲ ਮੱਥਾ ਲਾ ਲਿਆ ਜੀ, ਇਹ ਤਾਂ ਬਹੁਤ ਇਹਨੂੰ ਮੂੰਹ ਦੀ ਖਾਣੀ ਪਵੇਗੀ, ਉਹ ਉੱਥੇ ਤਾਂ ਪੂਰਨ ਮਰਜ਼ਾਦਾ ਚੱਲਦੀ ਆ।
ਜੀ
ਕੁਝ ਸਿੰਘਾਂ ਨੇ ਰਾਬਤਾ ਕਰਕੇ, ਕਿਉਂਕਿ ਲੋਕਲ ਸਿੰਘ ਜਿਹੜੇ ਹੁੰਦੇ ਆ, ਨੌਜਵਾਨ ਵੀਰ ਹੁੰਦੇ ਆ, ਦਰਦ ਵਾਲੇ ਵੀਰ ਹੁੰਦੇ ਆ, ਹਨਾ, ਉਹ ਕਾਫੀ ਕੁਛ ਉਹਨਾਂ ਕੋਲ ਪਿਆ ਹੁੰਦਾ, ਪਰ ਉਹਨਾਂ ਦੀ ਮਜਬੂਰੀ ਹੁੰਦੀ ਆ।
ਜੀ। ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ ਪਿਆਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਸਿੱਖ ਕੌਮ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਲੈ ਕੇ ਵੱਡਾ ਵਿਵਾਦ ਉੱਠਿਆ ਹੈ। ਸੋ ਕੁਝ ਮੁਲਾਜ਼ਮ ਸੋ ਕੁਝ ਮੁਲਾਜ਼ਮਾਂ ਦੀ ਗ੍ਰਿਫਤਾਰੀ ਵੀ ਹੋਈ ਹੈ। ਸੋ ਮੇਰੇ ਨਾਲ ਵਿਚਾਰ ਚਰਚਾ ਕਰਨ ਵਾਸਤੇ ਜੁੜੇ ਨੇ ਸਿੱਖ ਪ੍ਰਚਾਰਕ ਸਤਿਕਾਰ ਕਮੇਟੀ ਦੇ ਪ੍ਰਧਾਨ ਸੁਖਜੀਤ ਸਿੰਘ ਖੋਸੇ। ਸੋ ਖੋਸੇ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖੋਸੇ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਤੁਹਾਡਾ ਜੀ, ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਇੱਕ ਗਰੀਬ ਸਿੱਖ ਦੀ ਆਵਾਜ਼ ਨੂੰ ਸੰਗਤ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਉਪਰਾਲਾ ਕੀਤਾ।
ਸੋ ਸੋ ਪ੍ਰਧਾਨ ਸਾਹਿਬ ਜੀ, ਪਹਿਲਾ ਸਵਾਲ ਇੱਥੋਂ ਹੀ ਸ਼ੁਰੂ ਕਰਦੇ ਹਾਂ ਕਿ ਪੂਰੀ ਦੁਨੀਆ ਨੂੰ ਆਪਣੇ ਕਲਾਵੇ 'ਚ ਲੈਣ ਵਾਲਾ ਸਿੱਖ ਧਰਮ 'ਚ ਅੱਜ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਵਿਵਾਦ ਦੀ ਕੀ ਜੜ੍ਹ ਹੈਗੀ ਹੈ?
ਧੰਨਵਾਦ।
ਕੀ ਸਾਡੇ ਲੀਡਰਾਂ ਦੀ ਨਲਾਇਕੀ ਹੈ ਜਾਂ ਕੋਈ ਵੱਡੀ ਸਾਜ਼ਿਸ਼ ਪਿੱਛੇ ਕੰਮ ਕਰਦੀ ਹੈ? ਕੀ ਹੈਗਾ ਮਾਮਲਾ ਜੀ?
ਦੇਖੋ ਗੁਰਮੁਖ ਪਿਆਰਿਓ, ਦੋ ਹਜ਼ਾਰ ਵੀਹ ਵਿੱਚ ਇੱਕ ਸਿੱਟ ਬਣਦੀ ਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੁਪਰਵਿਜ਼ਨ ਵਿੱਚ, ਡਾਕਟਰ ਈਸ਼ਰ ਸਿੰਘ ਦੀ ਅਗਵਾਈ 'ਚ।
ਜੀ।
ਤੇ ਉਹ ਇੱਕ ਹੈਰਾਨੀਜਨਕ ਅੰਕੜਾ ਬਾਹਰ ਆਉਂਦਾ ਕਿ ਤਿੰਨ ਸੌ ਅਠਾਈ ਸਰੂਪ ਜਿਹੜੇ ਰਿਕਾਰਡ ਵਿੱਚੋਂ ਗਏ ਵਾ, ਪਤਾ ਨਹੀਂ ਕਿਹਨੂੰ ਦਿੱਤੇ ਆ, ਕਿੱਥੇ ਗਏ ਆ, ਉਹ ਕਿਹੜੇ ਹਾਲਾਤਾਂ 'ਚ ਆ, ਕੀ ਆ। ਉਹ ਜਦੋਂ ਖਬਰ ਪਬਲਿਸ਼ ਹੁੰਦੀ ਆ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀਆਂ ਚਾਰ ਸਤੰਬਰ ਨੂੰ ਇੱਕ ਮਾਰਚ ਲੈ ਕੇ ਜਾਂਦੀਆਂ ਸੰਕੇਤਕ ਗੁਰਦੁਆਰਾ ਸ਼੍ਰੀ ਸੰਤੋਖਸਰ ਸਾਹਿਬ ਤੋਂ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਕਿ ਇਹਦੀ ਕੋਈ ਪੜਤਾਲ ਕੀਤੀ ਜਾਵੇ, ਸੰਗਤਾਂ ਨੂੰ ਦੱਸਿਆ ਜਾਵੇ।
ਜੀ। ਜੀ
ਕੁਝ ਨਹੀਂ ਹੁੰਦਾ। ਦਸ ਸਤੰਬਰ ਦੀ ਇੱਕ ਮੀਟਿੰਗ ਹੁੰਦੀ ਆ ਗੁਰਦੁਆਰਾ ਅਟਾਰੀ ਸਾਹਿਬ ਸੁਲਤਾਨਵਿੰਡ।
ਜੀ
ਚੌਦਾਂ ਸਤੰਬਰ ਨੂੰ ਮੋਰਚਾ ਲੱਗਦਾ,
ਜੀ
ਚਾਲੀ ਦਿਨ ਮੋਰਚਾ ਚੱਲਦਾ, ਪੀਸਫੁਲੀ ਸਾਰਾ ਕੁਝ ਚੱਲਦਾ ਰਹਿੰਦਾ। ਇਕਤਾਲੀਵੇਂ ਦਿਨ ਚੌਵੀ ਅਕਤੂਬਰ ਦੋ ਹਜ਼ਾਰ ਵੀਹ ਨੂੰ ਸ਼੍ਰੋਮਣੀ ਕਮੇਟੀ ਡੰਡੇ ਦੇ ਜ਼ੋਰ ਨਾਲ ਟਾਸਕ ਫੋਰਸ ਦੀਆਂ ਧਾੜਾਂ ਲਾ ਕੇ ਸਿੱਖਾਂ ਨੂੰ ਕੁੱਟਦੇ ਆ, ਦਸਤਾਰਾਂ ਲਾਹੁੰਦੇ ਆ, ਕੇਸਾਂ ਦੀ ਬੇਅਦਬੀ ਕਰਦੇ, ਹੱਡ ਤੋੜਦੇ ਆ ਤੇ ਮੋਰਚਾ ਖਿੰਡਾ ਦਿੰਦੇ ਆ।
ਜੀ ਜੀ
ਚਾਰ ਨਵੰਬਰ ਦੋ ਹਜ਼ਾਰ ਵੀਹ ਨੂੰ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ, ਹਜ਼ੂਰੀ ਰਾਗੀ, ਸਾਬਕਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਉਹ ਆਪਣਾ ਥੜੇ ਦੇ ਉੱਤੇ ਵਿਰਾਸਤੀ ਮਾਰਗ ਵਿੱਚ ਮੋਰਚਾ ਲਾ ਲੈਂਦੇ ਆ ਤਿੰਨ ਸੌ ਅਠਾਈ ਸਰੂਪਾਂ ਦੀ।
ਜੀ ਜੀ
ਸਾਢੇ ਪੰਜ ਸਾਲ ਦੀ ਬੜੀ ਤਕੜੀ ਮਿਹਨਤ ਤੋਂ ਬਾਅਦ, ਕਰੜੀ ਮਿਹਨਤ ਤੋਂ ਬਾਅਦ ਉਹ ਹਾਈ ਕੋਰਟ ਵੀ ਜਾਂਦੇ ਆ, ਜਿੱਥੇ ਜਿੱਥੇ ਵੀ ਜਾਣਾ ਪੈਂਦਾ, ਪ੍ਰਸ਼ਾਸਨ ਦੇ ਵੀ ਜਾਂਦੇ ਆ, ਪਰੰਤੂ ਸਫਲਤਾ ਨਹੀਂ ਮਿਲਦੀ। ਪਰ ਹਾਈ ਕੋਰਟ ਜਾਣ ਤੋਂ ਬਾਅਦ ਸਰਕਾਰ ਜਿਹੜੀ ਆ ਹਾਈ ਕੋਰਟ ਦੇ ਆਦੇਸ਼ਾਂ ਦੇ ਉੱਤੇ ਇੱਕ ਐਫ ਆਈ ਆਰ ਕਰਦੀ ਆ ਸੱਤ ਦਸੰਬਰ ਦੋ ਹਜ਼ਾਰ ਪੱਚੀ ਨੂੰ।
ਜੀ ਜੀ
ਉਹਦੇ ਤੇ ਗ੍ਰਿਫਤਾਰੀਆਂ ਹੁੰਦੀਆਂ। ਗ੍ਰਿਫਤਾਰੀਆਂ ਤੋਂ ਬਾਅਦ ਵਾਵ ਖੜਾ ਹੁੰਦਾ ਕਿ ਇਹ ਸਿੱਖ ਧਰਮ 'ਚ ਦਖਲ ਆ
ਜੀ
ਸ਼੍ਰੋਮਣੀ ਕਮੇਟੀ ਵੱਲੋਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਮੌਜੂਦਾ ਜਿਹੜੇ ਹੈਗੇ ਆ, ਉਹ ਵੀ ਇਹਦੇ ਵਿੱਚ ਆ ਜਾਂਦੇ ਆ, ਸ਼ਾਮਲ ਹੁੰਦੇ ਆ ਗੱਲ 'ਚ ਕਿ ਕੋਈ ਵੀ ਕਿਸੇ ਨੂੰ ਹੱਕ ਨਹੀਂ ਹੈਗਾ ਕਿ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ 'ਚ ਜਾਂ ਸ਼੍ਰੋਮਣੀ ਕਮੇਟੀ 'ਚ ਦਖਲ ਦੇਵੇ। ਜੋ ਗੱਲਾਂ ਪਹਿਲਾਂ ਹੋਈਆਂ ਸੀ ਦੋ ਹਜ਼ਾਰ ਵੀਹ 'ਚ, ਉਹੀ ਉਹ ਰਿਪੀਟ ਕਰ ਦਿੰਦੇ ਆ ਕਿ ਸ਼੍ਰੋਮਣੀ ਕਮੇਟੀ ਸਜ਼ਾ। ਉਹ ਸਾਰੀ ਗੱਲ ਜਿਹੜੀ ਹੈਗੀ ਆ ਜਦੋਂ ਚੱਲਦੀ ਆ ਤੇ ਕਿਸੇ ਤਰ੍ਹਾਂ ਦਾ ਕੋਈ ਇਨਸਾਫ, ਆਸ ਦੀ ਕਿਰਨ ਇੱਕ ਤਰ੍ਹਾਂ ਨਹੀਂ ਦਿਸਦੀ, ਧੁੰਦਲੀ ਪੈ ਜਾਂਦੀ ਆ।
ਜੀ
ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੀ ਇਹ ਗੱਲ ਕਹਿ ਦਿੰਦੇ ਆ, ਫਿਰ ਉਸ ਗੱਲ ਦਾ, ਉਹ ਉਹਨਾਂ ਦੇ ਬਿਆਨ ਦਾ ਪੂਰੇ ਵਿਸ਼ਵ ਭਰ ਦੀਆਂ ਸੰਗਤਾਂ ਵਿੱਚ ਵਿਰੋਧ ਹੁੰਦਾ ਕਿ ਤਿੰਨ ਸੌ ਅਠਾਈ ਸਰੂਪਾਂ ਬਾਬਤ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਧੜੇ ਦੇ ਨਾਲ ਨਹੀਂ ਖੜੋਣਾ ਚਾਹੀਦਾ, ਸਮੁੱਚੀ ਕੌਮ ਨਾਲ ਖੜਨਾ ਚਾਹੀਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਦਬ ਸਤਿਕਾਰ ਲਈ ਖੜਨਾ ਚਾਹੀਦਾ।
ਜੀ।
ਤੇ ਜਥੇਦਾਰ ਸਾਹਿਬ ਆਪਦਾ ਫੈਸਲਾ ਵਾਪਸ ਲੈਂਦੇ ਆ ਤੇ ਉਹ ਸ਼੍ਰੋਮਣੀ ਕਮੇਟੀ ਨੂੰ ਇਹ ਗੱਲ ਕਹਿੰਦੇ ਆ ਕਿ ਸ਼੍ਰੋਮਣੀ ਕਮੇਟੀ ਸਹਿਯੋਗ ਕਰੇ।
ਜੀ।
ਉਹਨਾਂ ਦੇ ਕਹਿਣ ਤੋਂ ਪਹਿਲਾਂ ਪਹਿਲਾਂ ਇੱਕ ਗ੍ਰਿਫਤਾਰੀ ਹੁੰਦੀ ਆ ਸਤਿੰਦਰ ਕੋਹਲੀ ਦੀ ਤੇ ਇੱਕ ਹੁੰਦੀ ਆ ਕਮਲਜੀਤ ਸਿੰਘ ਹੁਣਾਂ ਦੀ।
ਜੀ।
ਇਹ ਦੋ ਗ੍ਰਿਫਤਾਰੀਆਂ ਬੜੀਆਂ ਅਹਿਮ ਆ, ਕਿਉਂਕਿ ਕਮਲਜੀਤ ਸਿੰਘ ਵੀ ਉੱਥੇ ਕਾਫੀ ਜਿਹੜੇ ਉੱਥੇ ਜ਼ਿੰਮੇਵਾਰੀ ਵਾਲੇ ਅਹੁਦੇ ਦੇ ਉੱਤੇ ਸੀਗੇ।
ਮੈਨੇਜਰ ਸੀਗਾ, ਮੈਨੇਜਰ ਸੀਗਾ ਨਾ।
ਹਾਂਜੀ, ਤੇ ਸਤਿੰਦਰ ਕੋਹਲੀ ਸੀਏ ਸੀਗਾ, ਉਹਦੀਆਂ ਤਨਖਾਹਾਂ ਦੇ ਸਾਰੇ ਚਰਚੇ ਸਾਰੇ ਲੋਕ ਜਾਣਦੇ ਨੇ ਕਿਵੇਂ ਸੀ, ਕੀ ਸੀ, ਕਿੱਦਾਂ ਹਨ।
ਹਾਂਜੀ।
ਤੇ ਇਹ ਸਾਰੀ ਗੱਲ ਹੋਣ ਤੋਂ ਬਾਅਦ ਮਾਘੀ ਵਾਲੇ ਦਿਨ ਮੁੱਖ ਮੰਤਰੀ ਪੰਜਾਬ ਇਹ ਗੱਲ ਕਹਿੰਦੇ ਆ ਕਿ ਦੁਆਬੇ ਦੇ ਇੱਕ ਡੇਰੇ ਵਿੱਚੋਂ ਇੱਕ ਸੌ ਉਣਹੱਤਰ ਸਰੂਪਾਂ ਦਾ ਮਿਲਣ ਦਾ ਜਿਹੜਾ ਸਾਡੇ ਕੋਲ ਸਮਾਚਾਰ ਹੈਗੀ ਆ, ਸੂਚਨਾ ਹੈਗੀ ਆ, ਅਸੀਂ ਜਲਦੀ ਇਹਦਾ ਖੁਲਾਸਾ ਕਰਾਂਗੇ।
ਜੀ।
ਉਸ ਗੱਲ ਨੂੰ ਲੈ ਕੇ ਤੇ ਬਹੁਤ ਜ਼ਿਆਦਾ ਵਾਵਲਾ ਮੱਚ ਜਾਂਦਾ ਜੀ। ਉਹ ਤਾਂ ਮੁੱਖ ਮੰਤਰੀ ਨੇ ਮੱਥਾ ਲਾ ਲਿਆ, ਮੁੱਖ ਮੰਤਰੀ ਨੇ ਰਾਜਾ ਸਾਹਿਬ ਦੇ ਅਸਥਾਨ ਨਾਲ ਮੱਥਾ ਲਾ ਲਿਆ, ਗੁਰੂ ਘਰ ਨਾਲ ਮੱਥਾ ਲਾ ਲਿਆ।
ਪ੍ਰਧਾਨ ਸਾਹਿਬ, ਪਿਛਲੇ ਦਿਨੀ ਜਿਹੜੀ ਐਸ ਸਿੱਟ ਦੇ ਵੱਲੋਂ ਇੱਕ ਸੌ ਉਣਹੱਤਰ ਸਰੂਪ ਮਿਲਣ ਦੀ ਗੱਲ ਸਾਹਮਣੇ ਆਈ ਹੈ, ਨਵ ਕਮਲ ਰਾਜਾ ਸਾਹਿਬ ਕਹਿੰਦੇ ਵੀ ਜਾਂ ਮਜ਼ਾਰ ਹੈ ਜਾਂ ਡੇਰਾ ਹੈ ਜਾਂ ਗੁਰਦੁਆਰਾ ਸਾਹਿਬ ਹੈ, ਇਹਦੇ 'ਚ ਕੁਝ ਕਲੀਅਰ ਨਹੀਂ ਹੈਗਾ। ਉਹ ਸਰੂਪਾਂ 'ਚੋਂ ਕਹਿੰਦੇ ਵੀ ਇੱਕ ਸੌ ਉਨਤਾਲੀ ਦਾ ਰਿਕਾਰਡ ਹੀ ਹੈ ਨਹੀਂ ਉੱਥੇ।
ਜੀ ਜੀ
ਅਸਲ 'ਚ ਉੱਥੇ ਦਾ ਮਾਮਲਾ ਕਿਵੇਂ ਲੱਗਿਆ ਤੁਹਾਨੂੰ?
ਦੇਖੋ ਜੀ, ਮੈਂ ਤੁਹਾਨੂੰ ਬੇਨਤੀ ਕਰਾਂ ਕਿ ਦੇਖੋ ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਛਾਪਣ ਦੀ, ਜਿਹੜੀ ਛਪਾਈ ਕਰਨ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆ।
ਜੀ ਜੀ।
ਤੇ ਦੱਸਣਾ ਵੀ ਉਹ ਨਹੀਂ ਹੁੰਦਾ ਵਾ ਕਿ ਕਿੰਨੇ ਸਰੂਪ ਸਾਲ 'ਚ ਗਏ, ਕਿੰਨੇ ਮਹੀਨੇ 'ਚ ਗਏ, ਕਿੰਨੇ ਕਿਹੜੇ ਦਿਨ 'ਚ ਗਏ, ਕਿਹੜੀ ਡੇਟ ਨੂੰ ਗਏ, ਕਿਹੜੇ ਗੁਰਦੁਆਰਾ ਸਾਹਿਬ ਗਏ ਤੇ ਉਹਨਾਂ ਦੇ ਇਸ ਟਾਈਮ ਮੌਜੂਦਾ ਸਥਿਤੀ ਕੀ ਆ।
ਬਿਲਕੁਲ ਜੀ। ਹਾਂਜੀ।
ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਹੀ ਸਿੱਖ ਆ। ਸੱਚੇ ਸ੍ਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਸਦਕਾ ਹੀ ਜੇ ਸ਼੍ਰੋਮਣੀ ਕਮੇਟੀ ਜੋ ਜੋ ਵੀ ਪ੍ਰਬੰਧ ਚੱਲਦਾ ਤੇ ਗੁਰੂ ਗ੍ਰੰਥ ਸਾਹਿਬ ਕਰਕੇ ਚੱਲਦਾ ਆ।
ਜੀ।
ਤੇ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਪਰੇ ਉਜਾੜ ਆ, ਪਰੰਤੂ ਅਫਸੋਸ ਨਾਲ ਕਹਿਣਾ ਪੈਂਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਪਾਈ ਦੇ ਮਾਮਲੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿਸੇ ਜਗ੍ਹਾ ਤੇ ਪ੍ਰਕਾਸ਼ ਕਰਨ ਦੇ ਮਾਮਲੇ 'ਚ ਕਿੱਥੇ ਗਏ, ਕਿਹਨੂੰ ਦਿੱਤੇ ਨਹੀਂ ਦਿੱਤੇ, ਕਿ ਇਹ ਸਾਰੀ ਗੱਲ ਪੂਰੀ ਤਰ੍ਹਾਂ ਕੌਮ ਦੇ ਅੱਗੇ ਸ਼੍ਰੋਮਣੀ ਕਮੇਟੀ ਨਹੀਂ ਰੱਖ ਸਕੀ। ਹੁਣ ਜਦੋਂ ਮੁੱਖ ਮੰਤਰੀ ਪੰਜਾਬ ਦਾ ਬਿਆਨ ਆਉਂਦਾ, ਉਹ ਮੈਂ ਗੱਲ ਤੇ ਆਵਾਂ ਬੰਗਿਆਂ ਵਾਲੀ ਗੱਲ ਤੇ, ਤੇ ਉੱਥੇ ਇੱਕ ਵੱਡੀ ਕਹਾਣੀ ਘੜਨ ਦੀ ਕੋਸ਼ਿਸ਼ ਕੀਤੀ ਜਾਂਦੀ ਕੁਝ ਵੀਰਾਂ ਵੱਲੋਂ, ਇਹ ਜੀ ਡੇਰਾ ਨਹੀਂ ਹੈ, ਇਹ ਗੁਰਦੁਆਰਾ ਹੈ, ਇੱਥੇ ਮੁੱਖ ਮੰਤਰੀ ਨੇ ਗੁਰੂ ਘਰ ਨਾਲ ਮੱਥਾ ਲਾ ਲਿਆ ਜੀ, ਇਹ ਤਾਂ ਬਹੁਤ ਇਹਨੂੰ ਮੂੰਹ ਦੀ ਖਾਣੀ ਪਵੇਗੀ, ਉਹ ਉੱਥੇ ਤਾਂ ਪੂਰਨ ਮਰਜ਼ਾਦਾ ਚੱਲਦੀ ਆ।
ਜੀ ਹਾਂਜੀ। ਜੀ।
ਹੁਣ ਦੇਖੋ ਕੁਝ ਗੱਲਾਂ ਜਿਹੜੀਆਂ ਹੁੰਦੀਆਂ ਨੇ, ਉਹ ਆ ਮੇਰੀ ਗੱਲ ਓਨਾ ਚਿਰ ਮੇਰੀ ਆ ਜਿੰਨਾ ਚਿਰ ਮੇਰੇ ਜ਼ੁਬਾਨ ਤੋਂ ਨਹੀਂ ਨਿਕਲਦੀ। ਜਦੋਂ ਮੇਰੀ ਜ਼ੁਬਾਨ ਤੋਂ ਗੱਲ ਬਾਹਰ ਨਿਕਲ ਗਈ, ਮੇਰੀ ਨਹੀਂ ਗੱਲ ਲੈ ਜਾਣੀ, ਲੋਕਾਂ ਦੀ ਆਵਾਜ਼ ਚੈਨਲ ਨਹੀਂ, ਇਹ ਲੋਕਾਂ ਦੀ ਗੱਲ ਬਣ ਜਾਣੀ ਆ।
ਹਾਂਜੀ ਜੀ।
ਹੁਣ ਉਹਨਾਂ ਦਾ ਜਿਹੜੇ ਉਹ ਹੈਗੇ ਆ ਉੱਥੋਂ ਦੇ ਪ੍ਰਬੰਧਕ ਬੰਗਿਆਂ ਵਾਲੇ, ਉਹਨਾਂ ਦਾ ਸਾਰਾ ਕੁਝ ਸੋਸ਼ਲ ਮੀਡੀਆ ਤੇ ਪਿਆ ਆ ਤੇ ਬਹੁਤ ਆਪਣੇ ਕੋਲ ਆ ਚੁੱਕਾ ਤੇ ਬਹੁਤ ਕੁਝ ਸਿੰਘਾਂ ਨੇ ਰਾਬਤਾ ਕਰਕੇ, ਕਿਉਂਕਿ ਲੋਕਲ ਸਿੰਘ ਜਿਹੜੇ ਹੁੰਦੇ ਆ, ਨੌਜਵਾਨ ਵੀਰ ਹੁੰਦੇ ਆ, ਦਰਦ ਵਾਲੇ ਵੀਰ ਹੁੰਦੇ ਆ, ਹਨਾ, ਉਹ ਕਾਫੀ ਕੁਛ ਉਹਨਾਂ ਕੋਲ ਪਿਆ ਹੁੰਦਾ, ਪਰ ਉਹਨਾਂ ਦੀ ਮਜਬੂਰੀ ਹੁੰਦੀ ਆ।
ਜੀ ਜੀ ਵਾਕਿਆ ਸਹੀ ਗੱਲ ਹੈ।
ਪਰੰਤੂ ਕਿਉਂਕਿ ਉਹਨਾਂ ਦੀ ਮਜਬੂਰੀ ਹੁੰਦੀ, ਇਕੱਲੇ ਬੋਲਦੇ ਨਹੀਂ, ਭੀੜ ਨਾਲ ਡਰਾ ਲਿਆ ਜਾਂਦਾ। ਹੁਣ ਮੇਰੇ ਕੋਲ ਜਿਹੜੇ ਤੱਥ ਸਾਹਮਣੇ ਆਏ, ਮੈਂ ਕੱਲ੍ਹ ਦੀ ਪ੍ਰੈਸ ਕਾਨਫਰੰਸ ਵਿੱਚ ਵੀ ਉਹ ਕੀਤੇ ਸੀਗੇ ਕਿ ਉਹਨਾਂ ਨੇ ਵੇਖੋ, ਅਸੀਂ ਕਿਸੇ ਦੇ ਬਜ਼ੁਰਗ ਨਾਲ, ਕਿਸੇ ਦੇ ਸਾਧੂ ਨਾਲ ਸਾਡੀ ਕੋਈ ਨਿੱਜੀ ਨਾ ਨਫ਼ਰਤ ਹੈ, ਨਾ ਸੀ, ਨਾ ਰਹੂਗੀ।
ਜੀ। ਜੀ।
ਸਾਡਾ ਕਿਸੇ ਨਾਲ ਨਿੱਜੀ ਨਾ ਰੌਲਾ ਹੈ ਸੀ, ਨਾ ਹੋਊਗਾ ਤੇ ਨਾ ਅਸੀਂ ਕਰਨ ਦੀ ਇੱਛੁਕ ਹਾਂ।
ਜੀ।
ਸਾਡੀ ਜਿਹੜੀ ਗੱਲ ਆ, ਜਿਹੜੀ ਸਾਡੀ ਜਿਹੜੀ ਸਾਨੂੰ ਕੋਈ ਕਹਿਣਗੇ ਤੈਨੂੰ ਫਿਰ ਤਕਲੀਫ ਕੀ, ਜਿਹੜੀ ਸਾਨੂੰ ਤਕਲੀਫ ਆ ਜਦੋਂ ਗੁਰੂ ਨਾਨਕ ਸਾਹਿਬ ਦੇ ਨਿਰਮਲ ਤੇ ਨਿਆਰੇ ਪੰਥ ਦੇ ਸਿਧਾਂਤ ਨੂੰ ਛਿੱਕੇ ਤੇ ਟੰਗ ਕੇ ਗੁਰੂ ਸਿਧਾਂਤ ਨੂੰ ਰੋਲਿਆ ਜਾ ਰਿਹਾ, ਉਹਦੀ ਤਕਲੀਫ ਹੁੰਦੀ ਆ। ਹੁਣ ਉਹਨਾਂ ਦਾ ਮਹਾਂਪੁਰਸ਼ ਆ, ਉਹਨਾਂ ਨੂੰ ਮੁਬਾਰਕ ਆ, ਪਰ ਉਸ ਮਹਾਂਪੁਰਸ਼ ਬਾਬਤ ਵੀ ਮੈਂ ਮੈਂ ਦੱਸ ਦਿਆਂ ਜੋ ਮੈਂ ਪੜ੍ਹਿਆ, ਕਿਉਂਕਿ ਕਾਫੀ ਕੁਛ ਮੇਰੇ ਕੋਲ ਪਿਛਲੇ ਦਿਨਾਂ 'ਚ ਆਇਆ।
ਜੀ।
ਉਹ ਮਹਾਂਪੁਰਸ਼ ਇੱਕ ਰੱਬੀ ਰੂਹ ਸੀ। ਉਸ ਮਹਾਂਪੁਰਸ਼ ਨੇ ਆਪਦੀ ਤਸਵੀਰ ਨਹੀਂ ਬਣਾਈ, ਜਦ ਕਿ ਉਹਦਾ ਨਾਮ ਰਾਜਾ ਰਾਜ ਸਿੰਘ ਨਹੀਂ ਸੀਗਾ, ਉਹਦਾ ਨਾਮ ਸੀਗਾ ਭਗਵਾਨ ਦਾਸ। ਤੇ ਉਹਨਾਂ ਨੇ ਸਾਰੀ ਜ਼ਿੰਦਗੀ ਆਪਣੀ ਤਸਵੀਰ ਨਹੀਂ ਬਣਵਾਈ ਤੇ ਨਾ ਤਸਵੀਰ ਕਿਤੇ ਲਾਈ ਹੈ।
ਹੁਣ ਜਿਹੜਾ ਨਾਮ ਜਿਹੜਾ ਨਵ ਕਮਲ ਰਾਜਾ ਨਾਮ ਸਾਹਮਣੇ ਆ ਰਿਹਾ ਨਾ।
ਪਰੰਤੂ ਹਾਂਜੀ ਰਾਜਾ, ਹਾਂਜੀ ਹਾਂਜੀ ਰਾਜਾ ਸਾਹਿਬ ਜਿਹੜੇ ਗੱਲ ਕਰਦੇ ਆ,
ਜੀ।
ਤੇ ਉਹ ਵੇਖੋ ਉਸ ਸਾਧੂ ਨਾਲ ਇਹਨਾਂ ਲੋਕਾਂ ਨੇ, ਕੁਝ ਲੋਕਾਂ ਨੇ ਜਿਹੜੇ ਅੱਜ ਲੋਕ ਪ੍ਰਬੰਧਕ ਆ ਜਾਂ ਪਿਛਲੇ ਪ੍ਰਬੰਧਕ ਜੋ ਵੀ, ਇਹਨਾਂ ਲੋਕਾਂ ਨੇ ਉਸ ਸਾਧੂ ਨਾਲ ਬੇਇਨਸਾਫੀ ਕੀਤੀ ਆ।
ਜੀ।
ਉਹਨੇ ਜੀਂਦੇ ਜੀ ਆਪਦੀ ਪੂਜਾ ਨਹੀਂ ਕਰਾਈ, ਇਹਨਾਂ ਨੇ ਉਹਨਾਂ ਦਾ ਸੰਸਕਾਰ ਕਰਾ ਕੇ ਤੇ ਉੱਥੇ ਮਜ਼ਾਰਾ ਬਣਾ ਲਿਆ।
ਉੱਥੇ ਪਾਲਕੀਆਂ ਸੋਨੇ ਦੀਆਂ ਬਣਾ ਕੇ ਮੱਥੇ ਟੇਕਣੇ ਸ਼ੁਰੂ ਕਰਤੇ ਹੋਰ ਪੂਜਾ ਸ਼ੁਰੂ ਕਰਤੀ।
ਜੀ,
ਉਹ ਤਾਂ ਕਹਿੰਦੇ ਸੀ ਕਿ ਸਾਡੇ ਕੋਲ ਇਦਾਂ ਦਾ ਕੁਝ ਨਹੀਂ, ਮੇਰੇ ਕੋਲ ਤਾਂ ਹੁਣ ਇੰਨਾ ਕੁਝ ਆ ਗਿਆ ਹੋਇਆ ਜਨਰਲ ਸਟਾਫ ਕਿ ਉੱਥੇ ਉਹਨਾਂ ਨੇ ਹਵਨ ਵੀ ਕਰਾਏ ਆ, ਉੱਥੇ ਉਹਨਾਂ ਨੇ ਸ਼ਰਾਧ ਵੀ ਕੀਤੇ ਆ, ਟੱਲ ਵੀ ਖੜਕਾਉਂਦੇ ਆ, ਠੀਕ ਹੈ, ਉੱਥੇ ਪਲੰਘਾਂ ਦੀ ਪੂਜਾ ਵੀ ਕੀਤੀ ਜਾਂਦੀ ਆ। ਉਹਨੂੰ ਤਖਤ ਸ਼੍ਰੀ ਰਾਜਾ ਨਾਭ ਕਮਲ ਰਾਜਾ ਸਾਹਿਬ ਆ, ਮਜਾਰਾ ਸਾਹਿਬ ਰਾਜਾ ਸਾਹਿਬ, ਇਦਾਂ ਕਰਕੇ ਹਨਾ। ਤੇ ਅਰਦਾਸ ਨੂੰ ਵੀ ਉਹਨਾਂ ਨੇ ਬਦਲਣ ਦੀ ਕੋਝੀ ਹਰਕਤ ਕੀਤੀ ਆ, ਜਿਹਦੇ ਚ ਉਹ ਅਰਦਾਸ ਦੀ ਸਮਾਪਤੀ ਤੋਂ ਮਗਰੋਂ
ਪ੍ਰਧਾਨ ਜੀ ਇਹਨੂੰ ਆਪਾਂ ਮਜ਼ਾਰ ਕਵਾਂਗੇ, ਡੇਰਾ ਕਵਾਂਗੇ ਜਾਂ ਗੁਰਦੁਆਰਾ ਕਵਾਂਗੇ, ਕੀ ਕਵਾਂਗੇ?
ਮੈਂ ਤੁਹਾਨੂੰ ਦੱਸਦਾ ਨਾ ਵੀ ਉਹਨਾਂ ਨੇ ਅਰਦਾਸ ਨੂੰ ਵੀ ਬਦਲਣ ਦੀ ਕੋਝੀ ਹਰਕਤ ਕੀਤੀ ਹੈ ਵੀ ਅਰਦਾਸ ਦੀ ਸਮਾਪਤੀ ਤੋਂ ਬਾਅਦ ਜਕਾਰੇ ਤੋਂ ਬਾਅਦ ਉਹਨਾਂ ਨੇ ਰਾਜਾ ਦੀ ਜੈ ਦੇ ਜਕਾਰੇ ਲਾਏ ਆ। ਅੰਤ ਵਿੱਚ ਫੇਰ ਕਹਿੰਦੇ ਰਾਜਾ ਬਲੀ ਕਰ ਭਲੀ, ਇਹ ਵੱਡੀ ਤਹੀਨ ਹੈ। ਫਿਰ ਉਹਨਾਂ ਨੇ ਜਿਹੜਾ ਨਿਸ਼ਾਨ ਸਾਹਿਬ ਲਾਇਆ ਹੋਇਆ ਉਹਦੇ ਉੱਤੇ ਮੋਰ ਦੇ ਖੰਭ ਲਾਏ ਆ, ਉੱਥੇ ਟੱਲ ਬੰਨਿਆ ਹੋਇਆ। ਇਹ ਸਾਰੀ ਗੱਲ ਤੋਂ ਪ੍ਰਤੀਤ ਹੁੰਦਾ ਕਿ ਉੱਥੇ ਗੁਰੂ ਘਰ ਵਾਲੀ ਕੋਈ ਗੱਲ ਨਹੀਂ ਹੈਗੀ, ਉਹ ਉਹਨਾਂ ਦਾ ਇੱਕ ਡੇਰਾ, ਸੰਪਰਦਾਈ ਮਰਜ਼ਾਦਾ ਉੱਥੇ ਚੱਲਦੀ ਹੈ। ਉਹ ਡੇਰਾ, ਉਹ ਦੋ ਮਰਜ਼ਾਦਾ ਚਲਾ ਰਹੇ ਨੇ, ਇੱਕ ਵਿਅਕਤੀਗਤ ਪੂਜਾ ਵਾਲੀ ਗੱਲ ਤੇ ਦੂਜੀ ਸਿਧਾਂਤਕ ਸ੍ਰੀ ਗੁਰੂ ਗ੍ਰੰਥ ਸਾਹਿਬ। ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹਰ ਥਾਂ ਤੇ ਹਰ ਮੋੜ ਤੇ ਸਿੱਖ ਨੂੰ ਕਹਿੰਦੀ ਆ ਕਿ ਸੁਧਰ ਭਾਈ
ਜੀ,
ਸ੍ਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਦੇ ਪੁਜਾਰੀ ਬਣਾਉਂਦੇ ਆ ਸਿੱਖ ਨੂੰ ਸਿੱਖ ਅਕਾਲ ਦਾ ਪੁਜਾਰੀ ਆ, ਸਿੱਖ ਕਿਸੇ ਥੜੇ ਦਾ ਪੁਜਾਰੀ ਨਹੀਂ, ਸਿੱਖ ਕਿਸੇ ਪਾਲਕੀ ਦਾ ਪੁਜਾਰੀ ਨਹੀਂ, ਸਿੱਖ ਕਿਸੇ ਟੱਲ ਦਾ ਪੁਜਾਰੀ ਨਹੀਂ, ਸਿੱਖ ਕਿਸੇ ਅੱਗ ਦਾ ਪੁਜਾਰੀ ਨਹੀਂ, ਸਿੱਖ ਕਿਸੇ ਕਿਸੇ ਸਾਧੂ ਮਹਾਤਮਾ ਦਾ ਪੁਜਾਰੀ ਨਹੀਂ ਹੈ।
ਜੀ। ਬਿਲਕੁਲ ਸਹੀ ਗੱਲ ਹੈ।
ਸਿੱਖ ਅਕਾਲ ਪੁਰਖ ਦਾ ਪੁਜਾਰੀ ਆ, ਸਿੱਖ ਅਕਾਲ ਪੁਰਖ ਦਾ ਉਪਾਸਕ ਆ, ਪੁਜਾਰੀ ਵੀ ਨਹੀਂ ਕਹਿ ਸਕਦੇ ਆਪਾਂ, ਉਪਾਸਕ ਆ। ਸਿੱਖ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਨੂੰ ਮੰਨਦਾ ਹੀ ਨਹੀਂ ਹੈ। ਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਦੇ ਅਨੁਕੂਲ ਨਾ ਜਾ ਕੇ ਉੱਥੇ ਕਾਫੀ ਅਨਮਤੀ ਗੱਲਾਂ ਹੈਗੀਆਂ। ਹੁਣ ਮੇਰੀ ਗੱਲ ਕਹਿਣ ਨਾਲ ਸਾਰਿਆਂ ਨੂੰ ਠੀਕ ਨਹੀਂ ਲੱਗਣਾ। ਅਸੀਂ ਇਸੇ ਕਰਕੇ ਹੀ ਸਾਰੀ ਜਿਹੜੀ ਜਿੰਨੀ ਵੀ ਸਾਡੇ ਕੋਲ ਜਾਣਕਾਰੀ ਆਈ, ਜੋ ਜੋ ਉੱਥੇ ਇਤਰਾਜ਼ਯੋਗ ਮਿਲਿਆ, ਅਸੀਂ ਸਾਰਾ ਹੀ ਮਾਨਯੋਗ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਭੇਜ ਦਿੱਤਾ ਹੋਇਆ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਸਿੱਖ ਸੰਗਤਾਂ ਨੂੰ ਦੱਸਿਆ ਜਾਵੇ ਕੀ ਗੁਰੂ ਘਰ ਵਿੱਚ ਅਜਿਹਾ ਹੋਣਾ ਚਾਹੀਦਾ। ਸੋ ਸਾਡੀ ਸੋਚ ਤੇ ਸਮਝ ਅਨੁਸਾਰ ਜਿਹੜਾ ਤੁਹਾਡਾ ਸਵਾਲ ਆ, ਕਿਉਂਕਿ ਕਾਫੀ ਲੰਮਾ ਸਮਾਂ ਹੋ ਗਿਆ ਸਤਿਗੁਰ ਪਾਤਸ਼ਾਹ ਦੀਆਂ ਸੇਵਾਵਾਂ ਵਿੱਚ ਵਿਚਰਦਿਆਂ ਹੋਇਆਂ, ਸਾਡੀ ਸੋਚ ਮੁਤਾਬਕ ਉਹਨੂੰ ਗੁਰਦੁਆਰਾ ਕਹਿਣਾ ਬਹੁਤ ਵੱਡੀ ਭੁੱਲ ਹੋਊਗੀ। ਉੱਥੇ ਗੁਰਦੁਆਰੇ ਵਾਲੀ ਗੱਲ ਨਹੀਂ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਘੋਰ ਨਿਰਾਦਰ ਹੋ ਰਿਹਾ। ਅਗਲੀ ਗੱਲ ਸ਼ਾਇਦ ਤੁਸੀਂ ਸਵਾਲ ਕਰੋਗੇ ਸਰੂਪਾਂ ਦੀ। ਹੁਣ ਉਹਨਾਂ ਨੇ ਜਿਹੜੇ ਸੈੱਟ ਨੂੰ ਬਿਆਨ ਦਿੱਤੇ ਆ, ਉਹ ਵੀ ਕਾਪੀ ਲੈਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਵਿੱਚੋਂ ਪਤਾ ਲੱਗਿਆ ਉਹਦੀ ਬਈ ਉਹ ਜਿਹੜੀ ਆਪਣੀ ਉੱਥੇ ਮੰਨ ਰਹੇ ਆ ਕਿ ਸਾਡੇ ਕੋਲ ਕੋਈ ਰਿਕਾਰਡ ਨਹੀਂ ਹੈਗਾ ਤੇ
ਹਾਂ, ਇੱਕ ਸੌ ਉਨਤਾਲੀ ਸਰੂਪ ਜਿਹੜਾ ਰਿਕਾਰਡ ਹੀ ਹੈ ਨਹੀਂ ਉਹਦਾ ਬਿਲਕੁਲ ਜੀ ਕਿਤੇ।
ਸਾਡੇ ਕੋਲ ਰਿਕਾਰਡ ਨਹੀਂ ਹੈਗਾ, ਤੇ ਅਸੀਂ ਜੋ ਵੀ ਸਾਨੂੰ ਸੈੱਟ, ਪ੍ਰਸ਼ਾਸਨ ਜਾਂ ਸ਼੍ਰੋਮਣੀ ਕਮੇਟੀ ਦਿਸ਼ਾ ਨਿਰਦੇਸ਼ ਦਊਗੀ ਉਹਦੇ ਤੇ ਅਸੀਂ ਅਮਲ ਕਰਨਗੇ ਤੇ ਸਾਨੂੰ ਅਗਲਾ ਦਿਸ਼ਾ ਨਿਰਦੇਸ਼ ਦਿੱਤੇ ਜਾਣ। ਮੈਂ ਤੁਹਾਨੂੰ ਇਹ WhatsApp ਰਾਹੀਂ ਇਹ ਭੇਜਣ ਦੀ ਵੀ ਕੋਸ਼ਿਸ਼ ਕਰਾਂਗਾ, ਆਹ ਤੁਸੀਂ ਨਾਲ ਆਪਦੀ ਇਹਦੇ ਲਾ ਵੀ ਸਕਦੇ ਹੋ ਸਾਰੀ ਗੱਲ ਦੇ, ਕਿ ਇਹ ਜੋ ਕੁਛ ਉੱਤੇ ਅਨੁਮਤੀ ਕਾਰਵਾਈਆਂ ਹੋ ਰਹੀਆਂ ਨੇ ਪਿਛਲੇ ਸਮਿਆਂ ਵਿੱਚ, ਇਹ ਜਿਹੜੀ ਕਮੇਟੀ ਆ ਦੋ ਵਾਰੀ ਅਕਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਚੁੱਕੀ ਆ।
ਜੀ।
ਕੁਝ ਸਾਲ ਪਹਿਲਾਂ ਇਹਨਾਂ ਨੇ ਪੰਜਾਬ ਦੇ ਜਿਹੜੇ ਮਸ਼ਹੂਰ ਗਾਇਕ ਸ਼੍ਰੀ ਗੁਰਦਾਸ ਮਾਨ ਆ, ਉਹਨਾਂ ਦਾ ਅਖਾੜਾ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਲਵਾਇਆ ਸੀ। ਉਦੋਂ ਬਾਅਦ ਵੀ ਇਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ ਸੀਗਾ।
ਉੱਥੇ ਹੀ ਜੀ।
ਇਹ ਕਾਫੀ ਕੁਛ ਉੱਥੇ ਅਨਮਤਾ ਹੋ ਰਿਹਾ। ਸੋ ਇਸ ਕਰਕੇ ਇਸ ਬਿਆਨ ਨੂੰ, ਮੁੱਖ ਮੰਤਰੀ ਦੇ ਬਿਆਨ ਨੂੰ ਇੱਕ ਬਣਾ ਲੈਣਾ ਕਿ ਮੱਥਾ ਲੱਗ ਗਿਆ ਤੇ ਦੂਜੀਆਂ ਪਾਰਟੀਆਂ ਦਾ ਉੱਥੇ ਚਲੇ ਜਾਣਾ। ਪੰਜਾਬ ਦੇ ਸਾਬਕਾ ਸੀ ਐਮ ਚਰਨਜੀਤ ਸਿੰਘ ਚੰਨੀ ਗਏ, ਗੁਰਜੀਤ ਸਿੰਘ ਰਾਣਾ ਗਏ, ਸੁਖਬੀਰ ਸਿੰਘ ਬਾਦਲ ਗਏ, ਮਤਲਬ ਸਾਰੇ। ਤੇ ਉਹ ਇੱਦਾਂ ਦੀ ਇੱਕ
ਮੈਂ ਥੋੜ੍ਹੀ ਤੁਹਾਡੀ ਗੱਲ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਕਰਨ ਲੱਗਿਆ ਵੀ ਜਿਹੜੇ ਇੱਕ ਸੌ ਉਨਤਾਲੀ ਸਰੂਪ ਹੈਗੇ ਜਿਹਦਾ ਰਿਕਾਰਡ ਨਹੀਂ ਹੈਗਾ, ਫਿਰ ਆਏ ਕਿੱਥੋਂ?
ਜੀ ਮਸਲਾ ਇਹੀ ਤੇ ਇਹੀ ਤੇ ਸੋਚਣ ਵਾਲੀ ਗੱਲ ਆ ਨਾ। ਹੁਣ ਸ਼੍ਰੋਮਣੀ ਕਮੇਟੀ ਨੇ ਵੀ ਦੱਸਣਾ ਬਣਦਾ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਲਿਆਉਣ ਵਾਸਤੇ ਤੇ ਪ੍ਰਕਾਸ਼ ਕਰਨ ਵਾਸਤੇ ਇੱਕ ਪ੍ਰੋਸੈਸ ਚੋਂ ਗੁਜ਼ਰਨਾ ਪੈਂਦਾ। ਪਹਿਲਾਂ ਉੱਥੋਂ ਦੀ ਕੋਈ ਲੋਕਲ ਮੈਂਬਰ, ਸਰਪੰਚ, ਕੋਈ ਹਲਕਾ ਮੈਂਬਰ ਦੀ ਸਹੀ ਪੈਂਦੀ ਆ, ਪ੍ਰਚਾਰਕ ਦੀ ਸਹੀ ਪੈਂਦੀ ਆ, ਫਿਰ ਸਥਾਨ ਦੇਖਿਆ ਜਾਂਦਾ, ਸਾਰਾ ਪ੍ਰੋਸੈਸ ਵਿੱਚੋਂ ਗੁਜ਼ਰਨਾ ਪੈਂਦਾ ਤੇ ਬਕਾਇਦਾ ਉਹਦਾ ਰਿਕਾਰਡ ਹੁੰਦਾ।
ਜੀ ਜੀ ਜੀ
ਰਿਕਾਰਡ ਨਾ ਤਾਂ ਸ਼੍ਰੋਮਣੀ ਕਮੇਟੀ ਹਜੇ ਦੇ ਸਕੀ ਆ ਤੇ ਨਾ ਉਹ ਉੱਥੋਂ ਵਾਲੇ ਪ੍ਰਬੰਧਕ ਵੀਰ ਦੇ ਸਕਿਆ। ਤੇ ਗੱਲ ਕਹੀ ਜਾ ਰਹੀ ਆ ਵੀ ਮੱਥਾ ਮੱਥਾ ਮੱਥਾ।
ਜੀ
ਦੇਖੋ ਹੁਣ ਜੇ ਇਹ ਮੈਂ ਜਿਹੜੀਆਂ ਗੱਲਾਂ ਅੱਗੇ ਸਿਆਸੀ ਬੰਦਿਆਂ ਦੀਆਂ ਕੀਤੀਆਂ ਜਿਨ੍ਹਾਂ ਦੇ ਨਾਂ ਲਏ, ਇਹ ਸਿਆਸੀ ਲੋਕ ਉੱਥੇ ਆ ਕੇ ਇਸ ਗੱਲ ਨੂੰ ਸਿਆਸੀ ਕਾਵਾਂ ਰੌਲੀ ਵਿੱਚ ਸਮਾਪਤ ਕਰਨਾ ਚਾਹੁੰਦੇ ਆ, ਜਿਹੜੀ ਤਿੰਨ ਸੌ ਅਠਾਈ ਸਰੂਪਾਂ ਦੀ ਬੜੀ ਮਿਹਨਤ ਹੋਈ ਆ, ਬੜਾ ਇਹਦੇ ਉੱਤੇ ਤਸ਼ੱਦਦ ਸਹਿਆ ਵਾ ਸਿੰਘਾਂ ਨੇ ਤੇ ਬੜੀ ਲੰਬੀ ਲੜਾਈ ਲੜੀ ਆ। ਜੇ ਅੱਜ ਸਰਕਾਰ ਉਹ ਤੇ ਕੰਮ ਕਰ ਰਹੀ ਆ ਤੇ ਕੁਝ ਸਿਆਸੀ ਲੋਕ ਇਹਨੂੰ ਮਿੱਟੀ ਘੱਟੇ ਚ ਰਲਾਉਣਾ ਚਾਹੁੰਦੇ ਆ। ਮੈਂ ਤੇ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਾਂਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕਿ ਤੁਸੀਂ ਕਿਹਾ ਸੀਗਾ ਕਿ ਇਸ ਮੁੱਦੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਹੁਣ ਸਭ ਤੋਂ ਪਹਿਲਾਂ ਜਾਣਾ ਤੇ ਉੱਥੇ ਅਕਾਲ ਤਖਤ ਸਾਹਿਬ ਦਾ ਬਣਦਾ ਸੀਗਾ, ਜਾਣਾ ਤੇ ਉੱਥੇ SGPC ਦਾ ਟੀਮ ਲੈ ਕੇ ਬਣਦਾ ਸੀ।
ਜੀ ਜੀ
ਹੈਰਾਨਗੀ ਦੀ ਗੱਲ ਆ ਕਿ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਕਿਵੇਂ ਚਲੇ ਗਏ? ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉੱਥੇ ਜਾ ਕੇ ਸਾਰੀਆਂ ਅਨੁਮਤੀ ਗੱਲਾਂ ਹੋਣ ਤੇ ਉੱਥੇ ਜਾ ਕੇ ਆਪਦੀਆਂ ਸਟੇਟਮੈਂਟਾਂ ਦਿੰਦਾ। ਹੁਣ ਸ੍ਰੀ ਅਕਾਲ ਤਖਤ ਸਾਹਿਬ ਇਹਨਾਂ ਸਿਆਸੀ ਆਗੂਆਂ ਤੇ ਵਿੱਚ ਹੀ ਕਾਂਗਰਸੀਆਂ ਤੇ ਤੇ ਵਿੱਚ ਹੀ ਅਕਾਲੀਆਂ ਤੇ ਕੀ ਸੱਦ ਕੇ ਕਾਰਵਾਈ ਨਹੀਂ ਕਰੇਗਾ?
ਜੀ
ਕੀ ਸੈੱਟ ਨੂੰ ਸਹਿਯੋਗ ਕਰਨ ਦੀ ਗੱਲ ਕਹਿ ਕੇ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇੱਕ ਤਰ੍ਹਾਂ ਨਾਲ ਫਰਕ ਵਿਹਲੇ ਹੋ ਜਾਣਗੇ ਕਿ ਮੈਂ ਮੇਰਾ ਕੰਮ ਨਿਬੜ ਗਿਆ, ਮੇਰੀ ਜ਼ਿੰਮੇਵਾਰੀ ਨਿਬੜ ਗਈ।
ਹੂੰ ਜੀ
ਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ, ਉਹਨਾਂ ਨੂੰ ਇਸ ਗੱਲ ਦਾ ਬਹੁਤ ਹੀ ਸਖਤੀ ਨਾਲ ਐਕਸ਼ਨ ਲੈਣਾ ਚਾਹੀਦਾ ਆ। ਤੇ ਜਿਹੜੇ ਲੋਕਾਂ ਨੇ ਗੁੰਮਰਾਹ ਕੀਤਾ ਆ ਸੰਗਤ ਨੂੰ ਕਿ ਗੁਰਦੁਆਰੇ ਦੇ ਉੱਤੇ ਹਮਲਾ, ਗੁਰਦੁਆਰੇ ਗੁਰਦੁਆਰਾ ਸਾਹਿਬ ਥਾਵਾਂ ਥਾਵਾਂ ਦੇ ਉੱਤੇ ਉਲਟਾ ਉਹਨਾਂ ਨੇ ਮਰਜ਼ਾਦਾ ਤੇ ਹਮਲਾ ਕੀਤਾ, ਉਹਨੂੰ ਤਖਤ ਲਿਖਿਆ ਹੋਇਆ, ਤੇ ਅਸੀਂ ਤਾਂ ਪੰਜ ਤਖਤ ਹੀ ਸੁਣੇ ਸੀ ਹੁਣ ਤੱਕ, ਇਹ ਛੇਵਾਂ ਤਖਤ ਕਿਹੜਾ ਹੋਇਆ?
ਜੀ।
ਇਹ ਬੜੀ ਚਿੰਤਾ ਦਾ ਵਿਸ਼ਾ ਹੈਗਾ ਜੀ।
ਇਹ ਪ੍ਰਧਾਨ ਜੀ ਤਖਤ ਜਿਹੜਾ ਲਿਖਿਆ ਕਿੱਥੇ, ਉੱਥੇ ਲਿਖਿਆ ਤਖਤ?
ਹਾਂਜੀ ਹਾਂਜੀ, ਉੱਥੇ ਲਿਖਿਆ ਹੋਇਆ ਜੀ।
ਜੀ
ਉਹ ਉਹਦੀਆਂ ਤੁਹਾਨੂੰ ਮੈਂ ਸੋਸ਼ਲ ਮੀਡੀਆ ਤੇ ਚੱਲ ਵੀ ਰਿਹਾ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ, ਦੇਖ ਸਕਦੇ ਹੋ ਸਾਰਾ ਕੁਝ ਬਿਲਕੁਲ ਬਕਾਇਦਾ।
ਜੀ।
ਬਾਕੀ ਜਿਹੜਾ ਇਹ ਸਮਾ ਸਾਰਾ ਹੈਗਾ ਆਪਣਾ ਜਿੰਨਾ ਵੀ ਮਟੀਰੀਅਲ ਸਾਡੇ ਕੋਲ ਇਕੱਠਾ ਹੋਇਆ, ਸਾਰਾ ਹੀ ਉਹਨਾਂ ਦੇ ਸੋਸ਼ਲ ਮੀਡੀਆ ਤੋਂ, ਉਹਨਾਂ ਦੀ ਵੈਬਸਾਈਟਾਂ ਤੋਂ, ਉਹਨਾਂ ਦੇ ਅਕਾਊਂਟਸ ਤੋਂ, ਉਹਨਾਂ ਦੇ YouTube ਤੋਂ ਸਾਰਾ ਇਹ ਕਲੈਕਟ ਕੀਤਾ ਗਿਆ। ਇਹ ਨਹੀਂ ਕੋਈ ਕਹਿ ਸਕਦਾ ਕਿ ਇਹ ਜੀ ਕਿੱਥੋਂ ਆ ਗਿਆ ਜੀ, ਆਪੇ ਬਣਾ ਲਿਆ। ਇਹ ਅੱਜ ਵੀ ਅਵੇਲੇਬਲ ਆ ਸਾਰਾ ਉੱਥੇ
ਹੂੰ। ਪ੍ਰਧਾਨ ਸਾਹਿਬ, ਅਗਲਾ ਸਵਾਲ ਹੈਗਾ ਵੀ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਕਰਤਾ ਧਰਤਾ ਜਿਹੜੇ ਹੈਗੇ ਨੇ, ਜਿਵੇਂ ਬੰਗਾ ਦੇ ਵਿੱਚ ਜਾ ਕੇ ਪਹੁੰਚ ਕੇ ਲਾਈਵ ਹੁੰਦੇ ਨੇ, ਕਹਿੰਦੇ ਨੇ ਵੀ ਡੇਰੇ ਨੂੰ ਸਰਕਾਰ ਜਿਹੜੀ ਹੈ ਬਦਨਾਮ ਕਰਨ ਦੀ ਸਾਜ਼ਿਸ਼ ਰਚ ਰਹੀ ਹੈ ਤੇ ਸਿਆਸਤ ਕੀਤੀ ਜਾ ਰਹੀ ਹੈ।
ਜੀ। ਹੂੰ
ਬਿਲਕੁਲ
ਹੂੰ
ਜੀ।
ਦੇਖੋ ਜੀ, ਮੈਨੂੰ ਹੈਰਾਨਗੀ ਆਉਂਦੀ ਆ, ਦੋ ਹਜ਼ਾਰ ਪੰਦਰਾਂ ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੁੰਦੇ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ,
ਜੀ।
ਤੇ ਇਹੀ ਮਹਾਂਪੁਰਸ਼ ਉਦੋਂ ਮੁੱਖ ਮੰਤਰੀ ਸੀਗੇ ਪੰਜਾਬ ਦੇ,
ਜੀ।
ਉੱਥੇ ਜਾਣ ਦੀ ਹਿੰਮਤ ਨਹੀਂ ਕੀਤੀ, ਸੰਗਤ ਨੂੰ ਜਾ ਕੇ ਦੱਸਿਆ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕਿੱਥੇ ਆ, ਤੇ ਉੱਥੇ ਨਹੀਂ ਜਾਂਦੇ ਹੈਗੇ, ਬੁਰਜ ਜਵਾਹਰ ਸਿੰਘ ਵਾਲਾ ਨਹੀਂ ਜਾਂਦੇ।
ਹਾਂਜੀ
ਫਿਰ ਧਮਕੀ ਭਰੇ ਪੱਤਰ ਲੱਗ ਜਾਂਦੇ ਆ ਉਸੇ ਮਹਾਰਾਜ ਦੇ ਸਰੂਪ ਦੇ ਜਿਹੜਾ ਚੋਰੀ ਹੋਇਆ ਵੀ ਸਿੱਖਾਂ ਦਾ ਗੁਰੂ ਸਾਡੇ ਕੋਲ ਆ, ਉਹ ਤਾਂ ਭੈੜੀਆਂ ਗਾਲਾਂ ਵੀ ਕੱਢਦੇ ਆ, ਉਸ ਦਿਨ ਵੀ ਨਹੀਂ ਜਾਂਦੇ। ਬਾਰਾਂ ਅਕਤੂਬਰ ਦੀ ਦਰਮਿਆਨੀ ਰਾਤ ਨੂੰ ਅੰਗ ਖਿਲਾਰੇ ਜਾਂਦੇ ਆ ਪਵਿੱਤਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ, ਰੂੜੀਆਂ ਗਲੀਆਂ ਨਾਲੀਆਂ ਚੋਂ ਸਿੱਖ ਬੜੇ ਦੁਖੀ ਹਿਰਦਿਆਂ ਨਾਲ ਉਹ ਅੰਗ ਇਕੱਠੇ ਕਰਕੇ ਗੁਰਦੁਆਰਾ ਦਸਵੀਂ ਪਾਤਸ਼ਾਹੀ ਬਰਗਾੜੀ ਲੈ ਕੇ ਆਉਂਦੇ ਆ, ਪਰ ਉੱਥੇ ਨਹੀਂ ਜਾਂਦੇ।
ਜੀ
ਫਿਰ ਦੋ ਦਿਨ ਪ੍ਰੋਟੈਸਟ ਹੁੰਦਾ ਆ ਕੋਟਕਪੂਰਾ ਚੌਂਕ 'ਚ, ਉੱਥੇ ਨਹੀਂ ਜਾਂਦੇ। ਗੋਲੀ ਚੱਲ ਜਾਂਦੀ ਆ, ਉੱਥੇ ਨਹੀਂ ਜਾਂਦੇ। ਮੱਲ ਕੇ ਚਾਰ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਅੰਗ ਖਿਲਰਦੇ ਆ ਗੁਰੂ ਗ੍ਰੰਥ ਸਾਹਿਬ ਦੇ, ਛੋਟੇ ਛੋਟੇ ਪੀਸ ਕਰਕੇ ਬੜੀ ਦਰਿੰਦਗੀ ਨਾਲ ਖਿਲਾਰੇ ਜਾਂਦੇ, ਉੱਥੇ ਨਹੀਂ ਜਾਂਦੇ। ਭਗਤੇ ਬੇਅਦਬੀ ਹੁੰਦੀ ਆ, ਉੱਥੇ ਨਹੀਂ ਜਾਂਦੇ।
ਜੀ
ਅੱਜ ਜੇ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਚੱਲੀ ਆ, ਸਰਕਾਰ ਨੇ ਗੱਲ ਚਲਾਈ ਆ ਤੇ ਸੈੱਟ ਆਪਦਾ ਕੰਮ ਕਰ ਰਹੀ ਆ, ਤੇ ਉਹਨੂੰ ਕਰਨ ਕਿਉਂ ਨਹੀਂ ਦਿੰਦੇ?
ਜੀ
ਕਿਉਂਕਿ ਸੁਖਬੀਰ ਬਾਦਲ ਦੀਆਂ ਸੱਜੀਆਂ ਖੱਬੀਆਂ ਬਾਹਾਂ ਅਰੈਸਟ ਕੀਤੀਆਂ ਹੋਈਆਂ। ਇਹ ਚਾਹੁੰਦੇ ਆ ਕਿ ਇਹ ਗੱਲ ਨੂੰ ਸਿਆਸੀ ਕਾਵਾਂ ਰੌਲੀ 'ਚ, ਜਾਂਚ ਨੂੰ ਸਿਆਸੀ ਕਾਵਾਂ ਰੌਲੀ 'ਚ ਇੱਥੇ ਹੀ ਸਮਾਪਤ ਕਰ ਦਿੱਤਾ ਜਾਵੇ ਤੇ ਜਿਹੜੀ ਗੱਲ ਅੱਗੇ ਨਾ ਵਧ ਸਕੇ ਤਾਂ ਕਿ ਅਸਲੀ ਸਾਜ਼ਿਸ਼ਕਰਤਾ ਨਾ ਨੰਗੇ ਹੋ ਸਕਣ। ਤੇ ਇਸ ਹੀ ਹਮਾਮ ਵਿੱਚ ਮੈਨੂੰ ਲੱਗਦਾ ਕਾਂਗਰਸੀ ਵੀ ਨੰਗੇ ਹੁੰਦੇ ਦੀਂਹਦੇ, ਕਿਉਂਕਿ ਪੰਜ ਸਾਲ ਕਾਂਗਰਸੀਆਂ ਦੀ ਸਰਕਾਰ ਰਹੀ, ਕੀਤਾ ਉਹਨਾਂ ਨੇ ਵੀ ਕੁਛ ਨਹੀਂ। ਜਦੋਂ ਗੱਲ ਇਹ ਚੱਲੀ ਸੀ ਵੀ ਘਰ ਘਰ ਚੱਲੀ ਇਹ ਗੱਲ, ਚੰਨੀ ਕਰਦਾ ਮਸਲੇ ਹੱਲ, ਗੁਰੂ ਗ੍ਰੰਥ ਸਾਹਿਬ ਵਾਲੀ ਗੱਲ ਉਦੋਂ ਵੀ ਕਿਸੇ ਨੇ ਨਾ ਕੀਤੀ, ਤਿੰਨ ਸੌ ਅਠਾਈ ਸਰੂਪਾਂ ਦਾ ਮੋਰਚਾ ਉਦੋਂ ਵੀ ਲੱਗਾ ਹੋਇਆ ਸੀ। ਸੋ ਮੇਰੀ ਹੱਥ ਜੋੜ ਕੇ ਇਹ ਸਿਆਸੀ ਲੀਡਰਾਂ ਨੂੰ ਬੇਨਤੀ ਆ ਕਿ ਤੁਸੀਂ ਆਪਣਾ ਕੰਮ ਕਰੋ, ਸਿਆਸਤ ਕਰੋ, ਭਗਵੰਤ ਮਾਨ ਸਰਕਾਰ ਦੇ ਹੋਰ ਮੁੱਦੇ ਕੀ ਨੇ ਕੀ ਨੇ ਉਹਨਾਂ ਤੇ ਘੇਰੋ, ਪਰੰਤੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਗੱਲ ਹੋ ਰਹੀ ਆ, ਜਾਂਚ ਹੋ ਰਹੀ ਆ, ਉਹਦੇ ਵਿੱਚ ਅੜਿੱਕਾ ਬਣਨ ਦੀ ਕੋਸ਼ਿਸ਼ ਨਾ ਕਰੋ।
ਜੀ
ਜੇ ਤੁਹਾਨੂੰ ਵੋਟਾਂ ਦਾ ਡਰ ਆ, ਡੇਰੇਦਾਰਾਂ ਦੀਆਂ ਵੋਟਾਂ ਦਾ ਡਰ ਆ, ਫਿਰ ਮੈਂ ਇੱਥੋਂ ਕਹਿਣਾ ਚਾਹੁੰਦਾ ਫਿਰ ਸਿੱਖਾਂ ਦੀਆਂ ਵੀ ਵੋਟਾਂ ਹੈਗੀਆਂ ਨੇ, ਗੁਰਮਤਿ ਸਿਧਾਂਤ ਤੇ ਚੱਲਣ ਵਾਲਿਆਂ ਦੀਆਂ ਵੀ ਵੋਟਾਂ ਹੈਗੀਆਂ ਨੇ।
ਜੀ
ਇਹ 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 ਨਾ ਤੁਸੀਂ ਚਿੰਤਾ ਕਰੋ ਕਿ ਕੱਲੀਆਂ ਡੇਰੇਦਾਰਾਂ ਦੀਆਂ ਹੀ ਵੋਟਾਂ ਹੈਗੀਆਂ। ਕਦੇ ਤੁਹਾਨੂੰ ਸੌਦੇ ਸਾਧ ਦੇ ਡੇਰੇਦਾਰ ਯਾਦ ਆ ਗਿਆ, ਕਦੇ ਕੋਈ ਡੇਰੇਦਾਰ ਯਾਦ ਆ ਗਿਆ, ਕਦੇ ਫਲਾਨਾ ਆਪਾਂ ਪ੍ਰਮੋਟ ਕਰ ਲਿਆ। ਫਿਰ ਸਿੱਖਾਂ ਦੀਆਂ ਵੀ ਵੋਟਾਂ ਹੈਗੀਆਂ, ਇਹਦੀ ਇਹਦੀ ਵੀ ਤੁਹਾਨੂੰ ਚਿੰਤਾ ਜ਼ਰੂਰ ਰੱਖਣੀ ਚਾਹੀਦੀ ਆ। ਸਿੱਖ ਨੰਗਾ ਰਹਿ ਸਕਦਾ, ਭੁੱਖਾ ਰਹਿ ਸਕਦਾ, ਪਰੰਤੂ ਗੁਰੂ ਦੇ ਸਿਧਾਂਤ ਨਾਲ ਖੇਡਣ ਵਾਲਿਆਂ ਨੂੰ ਕਦੇ ਵੀ ਮੂੰਹ ਨਹੀਂ ਲਾਵੇਗਾ।
ਜੀ।
ਜੀ
ਪ੍ਰਧਾਨ ਸਾਹਿਬ, ਸੀਐਮ ਮਾਨ ਨੇ ਜਦੋਂ ਗੋਲਕਾਂ ਦੇ ਵੱਡੇ ਸਵਾਲ ਚੁੱਕੇ ਸੀਗੇ ਤੇ ਉਹਨਾਂ ਨੂੰ ਤਲਬ ਵੀ ਕੀਤਾ ਗਿਆ ਸੀਗਾ ਜਥੇਦਾਰ ਸਾਹਿਬ ਵੱਲੋਂ, ਸੋ ਉਹਨਾਂ ਨੂੰ ਪੇਸ਼ੀ ਤੇ ਬੁਲਾਇਆ ਗਿਆ ਸਕੱਤਰੇਤ 'ਚ।
ਜੀ
ਸੋ ਇਹ ਸਾਰਾ ਮਾਮਲਾ ਕਿਵੇਂ ਲੱਗਦਾ ਤੁਹਾਨੂੰ ਜਿਹੜੀ ਉੱਥੇ ਗੱਲਬਾਤ ਹੋਈ ਹੈ?
ਜੀ ਦੇਖੋ, ਮੈਂ ਤਾਂ ਸੋਸ਼ਲ ਮੀਡੀਆ ਤੇ ਕਲੀਅਰ ਕਰ ਚੁੱਕਾ, ਮਰਿਆਦਾ ਦੇ ਅਕੋਰਡਿੰਗ ਉਹਨਾਂ ਨੂੰ ਬੁਲਾਉਣਾ ਹੀ ਜਾਇਜ਼ ਨਹੀਂ ਸੀ। ਚਲੋ ਬੁਲਾ ਲਿਆ, ਉਹ ਚਲੇ ਗਏ, ਉਹ ਪੇਸ਼ ਹੋ ਗਏ, ਸਾਰੀ ਗੱਲ ਨਿਬੜ ਗਈ।
ਜੀ
ਪਰੰਤੂ ਕੁਝ ਲੋਕ, ਕੁਝ ਧਿਰਾਂ ਇਹ ਚਾਹੁੰਦੀਆਂ ਸੀ ਕਿ ਜਥੇਦਾਰ ਸਾਹਿਬ ਦੀ ਤੇ ਮੁੱਖ ਮੰਤਰੀ ਸਾਹਿਬ ਦੀ ਕੰਟਰੋਵਰਸੀ ਹੋਵੇ, ਉਹਦੇ ਵਿੱਚੋਂ ਅਸੀਂ ਵਿਊ ਵੇਖੀਏ ਜਾਂ ਉਹਦੇ ਵਿੱਚੋਂ ਅਸੀਂ ਸਵਾਦ ਲਈਏ, ਚਟਕਾਰੇ ਲਈਏ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਮੁੱਖ ਮੰਤਰੀ ਸਾਹਿਬ ਨਿਮਰਤਾ ਨਾਲ ਗਏ, ਉਹਨਾਂ ਨੇ ਆਪਣਾ ਪੱਖ ਰੱਖਿਆ, ਜਥੇਦਾਰ ਸਾਹਿਬ ਨੇ ਉਹਨਾਂ ਦਾ ਸੁਣਿਆ, ਜੋ ਜਥੇਦਾਰ ਸਾਹਿਬ ਨੂੰ ਠੀਕ ਲੱਗੇਗਾ, ਜੋ ਸਿਧਾਂਤਾਂ ਅਨੁਸਾਰ ਅਨੁਕੂਲ ਸਮਝਣਗੇ, ਉਹ ਫੈਸਲਾ ਲੈ ਲੈਣਗੇ। ਇਹ ਇੱਕ ਤਰ੍ਹਾਂ ਨਾਲ ਮੈਂ ਕਹਿੰਦਾ ਬਹੁਤ ਚੰਗਾ ਹੋਇਆ ਵੀ ਉਹ ਪੇਸ਼ ਹੋ ਗਏ, ਉਹਨਾਂ ਨੇ ਪੇਸ਼ੀ ਭੁਗਤ ਲਈ। ਹੁਣ ਜਥੇਦਾਰ ਸਾਹਿਬ ਨੇ ਕੀ ਫੈਸਲਾ ਲੈਣਾ, ਕੀ ਹੋਣਾ, ਉਹ ਸਾਰਾ ਜਿਹੜਾ ਅਗਲੇ ਆਉਣ ਵਾਲੇ ਭਵਿੱਖ, ਆਉਣ ਵਾਲੇ ਦਿਨਾਂ 'ਚ ਸਾਹਮਣੇ ਆ ਜਾਊਗਾ, ਕਿਉਂਕਿ ਮੁੱਖ ਮੰਤਰੀ ਸਾਹਿਬ ਵੀ ਕਾਫੀ ਕੁਝ ਲੈ ਕੇ ਗਏ ਸੀ ਨਾਲ, ਤੇ ਉਹ ਸਾਰੀ ਗੱਲ ਜਿਹੜੀ ਮੁੱਖ ਮੰਤਰੀ ਸਾਹਿਬ ਆਪਣਾ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਸ਼ਿਕਾਇਤ ਕੀਤੀ ਆ, ਆਸ ਕਰਦੇ ਹਾਂ ਕਿ ਸਿੰਘ ਸਾਹਿਬ ਉੱਤੇ ਵੀ ਨਜ਼ਰਸਾਨੀ ਕਰਨਗੇ ਤੇ ਜਿਹੜੇ ਇਲਜ਼ਾਮ ਉਹ ਲੈ ਕੇ ਗਏ ਆ, ਜਿਹੜੇ ਦੋਸ਼ੀਆਂ ਦੀ ਗੱਲ ਕਰਕੇ ਗਏ ਆ, ਜਿਹੜੇ ਘਪਲਿਆਂ ਦੀ ਗੱਲ ਕਰਕੇ ਗਏ ਆ, ਉਹ ਜ਼ਰੂਰ ਜਨਤਕ ਹੋਣਗੇ।
ਪ੍ਰਧਾਨ ਸਾਹਿਬ, ਮੈਂ ਅਖੀਰਲੀ ਗੱਲ ਕਰਦਾ ਵੀ ਜਿਸ ਤਰ੍ਹਾਂ ਪਹਿਲਾਂ ਵੀ ਗੱਲਾਂ ਇਹ ਸਾਹਮਣੇ ਆਉਂਦੀਆਂ ਸੀਗੀਆਂ ਕਿ ਸਰਕਾਰਾਂ ਜਿਹੜੀਆਂ ਆਪਸ 'ਚ ਮਿਲੀ ਭੁਗਤ ਕਰਦੀਆਂ ਨੇ, ਆਪਾਂ ਨੂੰ ਸਾਹਮਣੇ ਸਭ ਕੁਝ ਪਤਾ ਹੈ।
ਜੀ
ਸੋ ਜਿਹੜਾ ਹੁਣ ਮਸਲਾ ਚੱਲਦਾ, ਜਿਵੇਂ ਆਮ ਆਦਮੀ ਪਾਰਟੀ ਹੈਗੀ ਹੈ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ, ਕੀ ਇਹਨਾਂ ਦੇ ਵੀ ਮਿਲੀ ਭੁਗਤ ਦੇ ਸੰਕੇਤ ਜਿਹੜੇ ਸਾਹਮਣੇ ਆ ਸਕਦੇ, ਮਿਲੀ ਭੁਗਤ ਕਰ ਸਕਦੇ ਆ ਇਸ ਮਾਮਲੇ ਤੇ?
ਜੀ ਜੀ ਦੇਖੋ, ਜੇ ਜੇ ਸਿਆਸੀ ਕਾਵਾਂ ਰੌਲੀ ਤੋਂ ਡਰ ਕੇ ਭਗਵੰਤ ਮਾਨ ਸਰਕਾਰ ਬੈਕ ਫੁੱਟ ਤੇ ਚੱਲ ਜਾਂਦੀ ਆ, ਪਿੱਛੇ ਖਿੱਚ ਲੈਂਦੀ ਆ ਪੈਰ, ਤੇ ਫਿਰ ਆਪਣੇ ਆਪ ਹੀ ਇਹ ਸਾਰੀ ਗੱਲ ਹੋ ਜਾਣੀ ਆ ਕਿ ਇਹ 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 ਜਿਹੜੀ ਜੱਗ ਜ਼ਾਹਰ ਹੋ ਜਾਣੀ ਆ।
ਜੀ
ਤੇ ਕੋਈ ਨਹੀਂ, ਖਾਲਸਾ ਪੰਥ ਕਾਬਲ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਾਲੀ ਕਹਾਵਤ ਆ, ਖਾਲਸਾ ਪੰਥ ਤੇ ਨੇ ਤੇ ਇੱਥੇ ਰਹਿਣਾ ਹੀ ਆ ਤੇ ਸਾਰੀ ਗੱਲ ਹੋਣੀ ਆ। ਜਿਹੜੀਆਂ ਜਿਹੜੇ ਲੋਕ ਅੱਜ ਸਰਕਾਰਾਂ ਦਾ ਆਨੰਦ ਮਾਣ ਰਹੇ ਆ, ਉਹ ਜਿਹੜੀਆਂ ਸਿੱਖ ਜਥੇਬੰਦੀਆਂ ਤੇ ਜਿਹੜਾ ਉਦੋਂ ਦੀਆਂ ਸਰਕਾਰਾਂ ਦੀਆਂ ਕੀਤੀਆਂ ਹੋਈਆਂ ਵਧੀਕੀਆਂ ਕਰਕੇ ਹੀ ਅੱਜ ਸਰਕਾਰਾਂ ਹੋਂਦ ਚ ਆਈਆਂ, ਤੇ ਜੇ ਇਹ ਸਰਕਾਰਾਂ ਵੀ ਠੰਡੇ ਬਸਤੇ ਚ ਪਾਉਣਗੀਆਂ ਫਿਰ ਇਹ ਵੀ ਲੋਕ ਇਹਨਾਂ ਨੂੰ ਵੀ ਚੱਲਦਾ ਕਰ ਦੇਣਗੇ।
ਜੀ
ਜੀ।
ਸੋ ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਤੁਸੀਂ ਇੱਕ ਬੜੇ ਵੱਡੇ ਵਿਵਾਦ ਤੇ ਨੂੰ ਲੈ ਕੇ ਗੱਲਬਾਤ ਕੀਤੀ ਹੈ, ਤਿੰਨ ਸੌ ਅਠਾਈ ਸਰੂਪ ਤੇ ਡੇਰਾ ਬੰਗਾ ਦੇ ਮੁੱਦੇ ਨੂੰ ਲੈ ਕੇ ਲੰਬੀ ਗੱਲਬਾਤ ਕੀਤੀ ਹੈ, ਸਮਾਂ ਦੇਣ ਵਾਸਤੇ, ਜਾਣਕਾਰੀ ਦੇਣ ਵਾਸਤੇ ਦਰਸ਼ਕਾਂ ਨੂੰ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਵੀ ਧੰਨਵਾਦ, ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰਬਾਨੀ, ਮਿਹਰਬਾਨੀ ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।